ਰਚਨਾ ਦਾ ਨਾਂ ਹੈ ਜੀ ਪਾਠੀ ਗ੍ਰੰਥੀ ਸਿੰਘ। ਵਾਹਿਗੁਰੂ ਮੈਨੂੰ ਮਾਫ਼ ਕਰੀਂ, ਮੈਂ ਪਾਠੀ ਗੁਰੂ ਘਰ ਦਾ ਹਾਂ। ਵਾਹਿਗੁਰੂ ਮੈਨੂੰ ਮਾਫ਼ ਕਰੀਂ, ਮੈਂ ਪਾਠੀ ਗੁਰੂ ਘਰ ਦਾ ਹਾਂ। ਕੋਈ ਨਾ ਸੋਚੇ 7000 ਚ ਕਿਵੇਂ ਗੁਜ਼ਾਰਾ ਕਰਦਾ ਹਾਂ। ਵਾਹਿਗੁਰੂ ਮੈਨੂੰ ਮਾਫ਼ ਕਰੀਂ, ਮੈਂ ਪਾਠੀ ਗੁਰੂ ਘਰ ਦਾ ਹਾਂ। ਜੋ ਧੱਕੇ ਨਾਲ ਪ੍ਰਧਾਨ ਬਣੇ, ਸਾਡੇ ਤੇ ਹੁਕਮ ਚਲਾਉਂਦੇ ਨੇ। ਮਰਜ਼ੀ ਦੇ ਨਾਲ ਕੱਢਦੇ ਸਾਨੂੰ, ਓਏ ਮਰਜ਼ੀ ਦੇ ਨਾਲ ਲਾਉਂਦੇ ਨੇ। ਗੁਰੂ ਘਰਾਂ ਵਿੱਚ ਸਿਆਸਤ ਹੁੰਦੀ, ਮੈਂ ਗਵਾਹੀ ਭਰਦਾ ਹਾਂ। ਵਾਹਿਗੁਰੂ ਮੈਨੂੰ ਮਾਫ਼ ਕਰੀਂ, ਮੈਂ ਪਾਠੀ ਗੁਰੂ ਘਰ ਦਾ ਹਾਂ। ਮੈਂ ਕਰਮ ਧਰਮ ਦਾ ਪੱਕਾ ਹਾਂ, ਫਿਰ ਵੀ ਮੁਲਾਜ਼ਮ ਕੱਚਾ ਹਾਂ। ਮੈਂ ਸਾਰਿਆਂ ਲਈ ਅਰਦਾਸ ਕਰਾਂ ਤੇ ਸਭ ਦਾ ਸਹਿੰਦਾ ਧੱਕਾ ਹਾਂ। ਓਏ ਮੌਤ ਤਾਂ ਆਉਂਦੀ ਇੱਕ ਵਾਰੀ, ਮੈਂ ਰੋਜ਼ ਰੋਜ਼ ਹੀ ਮਰਦਾ ਹਾਂ। ਵਾਹਿਗੁਰੂ ਮੈਨੂੰ ਮਾਫ਼ ਕਰੀਂ, ਮੈਂ ਪਾਠੀ ਗੁਰੂ ਘਰ ਦਾ ਹਾਂ। ਵਾਹਿਗੁਰੂ ਮੈਨੂੰ ਮਾਫ਼ ਕਰੀਂ, ਮੈਂ ਪਾਠੀ ਗੁਰੂ ਘਰ ਦਾ ਹਾਂ। ਮੇਰੀ ਅੱਧੀ ਜ਼ਿੰਦਗੀ ਲੰਘ ਗਈ ਤੇ ਅੱਧੀ ਔਖੀ ਸੌਖੀ ਲੰਘਾਵਾਂਗਾ, ਪਰ ਮੈਂ ਆਪਣੇ ਬੱਚਿਆਂ ਨੂੰ ਕਦੇ ਪਾਠੀ ਨਹੀਂ ਬਣਾਵਾਂਗਾ। ਉਹਨਾਂ ਨੂੰ ਨਹੀਂ ਜਰਨ ਦਿੰਦਾ ਮੈਂ ਜਿਹੜੀ ਜਲਾਲਤ ਜਰਦਾ ਹਾਂ। ਵਾਹਿਗੁਰੂ ਮੈਨੂੰ ਮਾਫ਼ ਕਰੀਂ, ਮੈਂ ਪਾਠੀ ਗੁਰੂ ਘਰ ਦਾ ਹਾਂ। ਵਾਹਿਗੁਰੂ ਮੈਨੂੰ ਮਾਫ਼ ਕਰੀਂ, ਮੈਂ ਪਾਠੀ ਗੁਰੂ ਘਰ ਦਾ ਹਾਂ। ਕਲਮ ਨੇ ਸੱਚ ਬਿਆਨ ਕੀਤਾ, ਕੋਈ ਸੱਚ ਜਾਣੇ ਕੋਈ ਕੱਚ ਜਾਣੇ। ਧੁਰ ਦਰਗਾਹ ਜਾਂ ਨੂਰ ਇਲਾਹੀ ਤੋਂ, ਦੱਸ ਪਾਪੀ ਕਿੱਦਾਂ ਬਚ ਜਾਣੇ। ਓ ਗੁਰਪ੍ਰੀਤ ਲੰਗ ਵਾਲਿਆ, ਮੈਂ ਤਾਂ ਸਦਾ ਗੁਨਾਹ ਤੋਂ ਡਰਦਾ ਹਾਂ। ਵਾਹਿਗੁਰੂ ਮੈਨੂੰ ਮਾਫ਼ ਕਰੀਂ, ਮੈਂ ਪਾਠੀ ਗੁਰੂ ਘਰ ਦਾ ਹਾਂ। ਵਾਹਿਗੁਰੂ ਮੈਨੂੰ ਮਾਫ਼ ਕਰੀਂ, ਮੈਂ ਪਾਠੀ ਗੁਰੂ ਘਰ ਦਾ ਹਾਂ। Thank you ਜੀ। ਵਾਹਿਗੁਰੂ ਜੀ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab।